ਮੇਰਾ ਨਾਮ ਜਸ਼ਨਪ੍ਰੀਤ ਕੌਰ ਹੈ। ਮੈਂ ਸ਼੍ਰੀ ਗੁਰੂ ਨਾਨਕ ਦੇਵ ਅਕੈਡਮੀ 'ਚ ਪੜ੍ਹਦੀ ਤੇ ਪਿੰਡ ਹਰਸੀਆਂ ਦੀ ਬੇਟੀ ਹਾਂ। ਮੇਰੇ ਫਾਦਰਸ ਨੇਮ ਹਰਜੀਤ ਸਿੰਘ ਹੈ। ਮੇਰੇ ਪਲੱਸ ਟੂ ਨਾਨ ਮੈਡੀਕਲ 'ਚ ਅਠਾਨਵੇਂ ਪਰਸੈਂਟ ਮਾਰਕਸ ਆਏ ਨੇ। ਇਹ ਸਭ ਮੇਰੇ ਟੀਚਰਸ ਦੀ ਕੋਆਪਰੇਸ਼ਨ, ਮੇਰੇ ਪੇਰੈਂਟਸ ਦੀ ਸਪੋਰਟ ਤੇ ਮੇਰੇ ਓਨ ਹਾਰਡ ਵਰਕ ਦਾ ਨਤੀਜਾ ਹੈ।
ਮੇਰਾ ਨਾਮ ਹਰਜੀਤ ਸਿੰਘ ਸਨ of Khajan Singh, ਪਿੰਡ ਹਰਸੀਆਂ। ਮੇਰੀ ਬੇਟੀ ਜਸ਼ਨਪ੍ਰੀਤ ਕੌਰ, ਜੋ ਕੰਡਿਆਲ ਅਕੈਡਮੀ, ਸ੍ਰੀ ਗੁਰੂ ਨਾਨਕ ਦੇਵ ਅਕੈਡਮੀ ਕੰਡਿਆਲ ਪੜ੍ਹਦੀ ਸੀ, ਪਲੱਸ ਟੂ ਚੋਂ ਨਾਨ ਮੈਡੀਕਲ ਸੱਤਰ ਸਤਾਨਵੇਂ ਪੁਆਇੰਟ ਪੰਜ ਪਰਸੈਂਟ ਨੰਬਰ ਲੈ ਕੇ ਬਹੁਤ ਹੀ ਵਧੀਆ ਮਾਂ ਪਿਓ ਦਾ ਸਿਰ ਉੱਚਾ ਕੀਤਾ। ਸਾਨੂੰ ਬਹੁਤ ਮਾਣ ਤੇ ਬਹੁਤ ਫਖਰ ਹੈ ਇਸ ਕੁੜੀ ਤੇ।
ਕੌਰ, ਮੇਰੀ ਬੇਟੀ ਜਸ਼ਨਪ੍ਰੀਤ ਕੌਰ ਸ੍ਰੀ ਗੁਰੂ ਨਾਨਕ ਅਕੈਡਮੀ ਵਿੱਚੋਂ ਪਹਿਲੇ ਦਰਜੇ ਤੇ ਆਏ ਨੇ ਤੇ ਵਧੀਆ ਸਕੂਲ ਵਾਲਿਆਂ ਨੇ ਬਹੁਤ ਵਧੀਆ ਮਿਹਨਤ ਕਰਵਾਈ। ਅਸੀਂ ਬਹੁਤ ਖੁਸ਼ ਹਾਂ ਕਿ ਸਕੂਲ ਵਾਲਿਆਂ ਨੇ ਵਧੀਆ ਸਟੱਡੀ ਕਰਾਉਣ ਦੇ ਬਾਵਜੂਦ ਵੀ ਸਾਡੀ ਬੱਚੀ ਨੇ ਵਧੀਆ ਨੰਬਰ ਲੈ ਕੇ ਪਾਸ ਹੋਈ ਹੈ। ਸਾਨੂੰ ਆਪਣੇ ਬੱਚੇ ਤੇ ਬਹੁਤ ਜ਼ਿਆਦਾ ਮਾਣ ਹੈ। ਅਸੀਂ ਬੜੇ ਖੁਸ਼ ਹਾਂ। ਇਹ ਸਭ ਸਕੂਲ ਵਾਲਿਆਂ ਦੀ ਬਦੌਲਤ ਹੀ ਸਾਡਾ ਬੱਚਾ ਜਿਹੜਾ ਇੰਨੇ ਵਧੀਆ ਨੰਬਰ ਲੈ ਕੇ ਪਾਸ ਹੋਇਆ।
ਮੈਂ ਨੰਬਰਦਾਰ ਬਚਨ ਸਿੰਘ ਹਰਸੀਆਂ, ਪਿੰਡ ਹਰਸੀਆਂ ਦਾ ਵਸਨੀਕ ਹਾਂ ਔਰ ਸਾਡੀ ਬੇਟੀ ਜਸ਼ਨਪ੍ਰੀਤ, ਜੋ ਕਿ ਗੁਰੂ ਨਾਨਕ ਅਕੈਡਮੀ ਪੰਜਾਬ ਵਿੱਚ ਪੜ੍ਹਦੀ ਸੀ, ਇੰਨਾ ਮਾਹੌਲ ਖਰਾਬ ਹੋਣ ਦੇ ਬਾਵਜੂਦ ਵੀ ਇਹਨੇ ਕਾਫੀ ਮਿਹਨਤ ਸਦਕਾ ਸਕੂਲ ਵਾਲਿਆਂ ਨੇ ਕਾਫੀ ਮਤਲਬ ਕੋਆਪਰੇਸ਼ਨ ਦੇ ਕੇ ਤੇ ਚੰਗੇ ਨੰਬਰ ਹਾਸਲ ਕੀਤੇ ਨੇ। ਨੱਬੇ ਪੁਆਇੰਟ ਸਤਾਨਵੇਂ ਪੁਆਇੰਟ ਪੰਜ ਲੈ ਕੇ ਪਾਸ ਹੋਈ ਹੈ। ਸਾਨੂੰ ਇਸ ਦਾ ਬੜਾ ਖੁਸ਼ੀ ਹੈ।